ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਹ ਧਰਨੇ ਨੂੰ ਦੇਖੋ, ਅਸੀਂ ਤਾਂ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਪੂਰੇ ਪੰਜਾਬ 'ਚ ਦੇ ਰਹੇ ਹਾਂ ਤੇ ਪੰਜਾਬ ਸਰਕਾਰ ਜਿਹੜੀਆਂ ਮਜ਼ਦੂਰਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਹੈ, ਉਹ ਲਾਗੂ ਨਹੀਂ ਕਰ ਰਹੀ। ਯਾਨੀ ਪੰਜਾਬ ਦੇ ਅੰਦਰ ਹਜ਼ਾਰਾਂ ਪਲਾਟ ਕੱਟੇ ਹੋਏ ਆ ਲਗਾਤਾਰ। ਪਹਿਲਾਂ ਵਾਲੀਆਂ ਸਰਕਾਰਾਂ ਝੂਠ ਮਾਰਦੀਆਂ ਰਹੀਆਂ, ਇਹ ਸਰਕਾਰ ਵੀ ਉਹਨਾਂ ਨਾਲੋਂ ਯਾਨੀ ਵੱਧ ਝੂਠ ਮਾਰਨ ਵਾਲੀ ਨਿਕਲੀ ਆ।
ਇਹ ਸਰਕਾਰਾਂ ਮੁਰਦਾਬਾਦ।
ਕਿ ਜਿਸ ਤਰ੍ਹਾਂ ਕਾਰਪੋਰੇਟ ਘਰਾਣਿਆਂ ਦਾ ਅਰਬਾਂ ਖਰਬਾਂ ਰੁਪਈਆ ਮਾਫ ਕਰਿਆ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ, ਸਾਰਿਆਂ ਨੇ ਰਲ ਮਿਲ ਕੇ, ਤਾਂ ਜਾਣੀ ਮਜ਼ਦੂਰਾਂ ਸਿਰ ਵੀ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਕਰਜ਼ਾ ਹੈ, ਬੇਰੁਜ਼ਗਾਰੀ ਹੋਣ ਕਰਕੇ ਲੋਕ ਮੋੜ ਨਹੀਂ ਸਕਦੇਗੇ, ਇਹ ਕਰਜ਼ਾ ਜਿਹੜਾ ਖਤਮ ਕੀਤਾ ਜਾਵੇ। ਤੇ ਪੰਜਾਬ ਦੇ ਅੰਦਰ 16,66,000 ਏਕੜ ਜ਼ਮੀਨ ਪਈ ਹੈ। ਇਸੇ ਤਰ੍ਹਾਂ ਜਾਣੀ ਕਰੋੜਾਂ ਏਕੜ ਜ਼ਮੀਨ ਹੈ ਜਿਹੜੀ ਉਹ ਪੂਰੇ ਹਿੰਦੁਸਤਾਨ ਦੇ ਅੰਦਰ ਪਈ ਹੈ, ਉਹ ਆਬਾਦ ਕਰਕੇ ਜਾਣੀ ਬੇਜ਼ਮੀਨੇ ਅਤੇ ਥੁੜ ਜ਼ਮੀਨੇ ਕਿਸਾਨਾਂ ਤੇ ਮਜ਼ਦੂਰਾਂ 'ਚ ਵੰਡੀ ਜਾ ਸਕਦੀ ਹੈ। ਸਰਕਾਰ ਦਾ ਆਪਦਾ ਕਾਨੂੰਨ ਬਣਿਆ ਹੋਇਆ ਵੀ 17.5 ਏਕੜ ਤੋਂ ਵੱਧ ਕੋਈ ਰੱਖ ਨਹੀਂ ਸਕਦਾਗਾ। 17.5 ਏਕੜ ਤੋਂ ਵੱਧ ਨਿਕਲਦੀਆਂ ਜ਼ਮੀਨਾਂ ਜਿਹੜੀਆਂ ਉਹ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਵੰਡੀਆਂ ਜਾਣ। ਯਾਨੀ ਭਗਵੰਤ ਮਾਨ ਸਰਕਾਰ ਤੇ ਜਿੱਥੇ ਕਿਸਾਨ ਇਸ ਗੱਲ ਤੇ ਲੜ ਰਹੇ ਆ, ਅਸੀਂ ਵੀ ਇਹ ਮੰਗ ਕਰਦੇ ਆ ਕਿ ਭਗਵੰਤ, ਇਸ ਮੰਗ ਪੱਤਰ 'ਚ ਵੀ ਹੈਗਾ ਕਿ ਭਗਵੰਤ ਮਾਨ ਸਰਕਾਰ ਜਾਣੀ ਵਿਸ਼ੇਸ਼ ਸੈਸ਼ਨ ਬੁਲਾ ਕੇ ਜਿਹੜੇ ਉਹ ਡਰਾਫਟ ਭੇਜੇ ਆ ਉਹਨਾਂ ਨੂੰ ਰੱਦ ਕਰੇ।
ਖੇਤ ਮਜ਼ਦੂਰ ਯੂਨੀਅਨ ਵੱਲੋਂ ਅੱਜ ਕੋਟਕਪੂਰਾ ਦੇ SDM ਦਫਤਰ ਦੇ ਅੱਗੇ ਧਰਨਾ ਦਿੱਤਾ ਜਾ ਰਿਹਾ। ਤਾਂ ਕਾਫੀ ਮੰਗਾਂ ਜਿਹੜੀਆਂ ਹੈਗੀਆਂ ਇਹਨਾਂ ਦੀਆਂ ਪੂਰੀਆਂ ਵੀ ਹੋਈਆਂ, ਤਾਂ ਹੋਰ ਜਿਹੜੀਆਂ ਮੰਗਾਂ ਰਹਿੰਦੀਆਂ ਉਸ ਨੂੰ ਲੈ ਕੇ ਲਗਾਤਾਰ ਪਹਿਲਾਂ ਵੀ ਧਰਨਾ ਦਿੱਤਾ ਤੇ ਅੱਜ ਫਿਰ ਧਰਨਾ ਦੇ ਰਹੇ ਆ। ਤਾਂ ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਗੁਰਪਾਲ ਨੰਗਲ ਜੁੜਿਆ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਧਰਨੇ ਨੂੰ ਲੈ ਕੇ?
ਅਸੀਂ ਅੱਜ ਇਹ ਧਰਨੇ ਨੂੰ ਦੇਖੋ, ਅਸੀਂ ਤਾਂ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਪੂਰੇ ਪੰਜਾਬ 'ਚ ਦੇ ਰਹੇ ਹਾਂ ਤੇ ਤਹਿਸੀਲਾਂ ਦੇ ਉੱਤੇ ਤੇ ਜ਼ਿਲ੍ਹੇ ਪੱਧਰੇ ਧਰਨੇ ਆ ਇਹ ਜੀ। ਇਸ ਮਾਮਲੇ ਦੇ ਇਹਦੇ ਵਿੱਚ ਮੰਗਾਂ ਇਹ ਹੈਗੀਆਂ ਕਿ ਪੰਜਾਬ ਸਰਕਾਰ ਜਿਹੜੀਆਂ ਮਜ਼ਦੂਰਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਹੈ, ਉਹ ਲਾਗੂ ਨਹੀਂ ਕਰ ਰਹੀ। ਦੂਜੀ ਗੱਲ ਇਹ ਹੈਗੀ ਹੈ ਕਿ ਜਿਸ ਤਰ੍ਹਾਂ ਕਾਰਪੋਰੇਟ ਘਰਾਣਿਆਂ ਦਾ ਅਰਬਾਂ ਖਰਬਾਂ ਰੁਪਈਆ ਮਾਫ ਕਰਿਆ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ, ਸਾਰਿਆਂ ਨੇ ਰਲ ਮਿਲ ਕੇ, ਤਾਂ ਜਾਣੀ ਮਜ਼ਦੂਰਾਂ ਸਿਰ ਵੀ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਕਰਜ਼ਾ ਹੈ, ਪਿੰਡਾਂ ਦੇ ਜਿਹੜੇ ਸੂਦਖੋਰ ਆ ਉਹਨਾਂ ਦਾ ਕਰਜ਼ਾ ਹੈਗਾ, ਇਸੇ ਤਰ੍ਹਾਂ ਬੈਂਕਾਂ ਦਾ ਕਰਜ਼ਾ ਵੀ ਹੈਗਾ ਜਿਹੜਾ ਜੇ ਬੇਰੁਜ਼ਗਾਰੀ ਹੋਣ ਕਰਕੇ ਲੋਕ ਮੋੜ ਨਹੀਂ ਸਕਦੇਗੇ। ਇਹ ਕਰਜ਼ਾ ਐਈਂ ਬਣਿਆ ਰਹਿਣਾ ਤੇ ਹੋਰ ਕਰਜ਼ਾ ਚੱਕ ਰਹੇ ਆ ਉਹ। ਇਹ ਕਰਜ਼ਾ ਜਿਹੜਾ ਖਤਮ ਕੀਤਾ ਜਾਵੇ। ਇਸੇ ਤਰ੍ਹਾਂ ਯਾਨੀ ਪੰਜਾਬ ਦੇ ਅੰਦਰ ਹਜ਼ਾਰਾਂ ਪਲਾਟ ਕੱਟੇ ਹੋਏ ਆ ਲਗਾਤਾਰ। ਪਹਿਲਾਂ ਵਾਲੀਆਂ ਸਰਕਾਰਾਂ ਝੂਠ ਮਾਰਦੀਆਂ ਰਹੀਆਂ, ਇਹ ਸਰਕਾਰ ਵੀ ਉਹਨਾਂ ਨਾਲੋਂ ਯਾਨੀ ਵੱਧ ਝੂਠ ਮਾਰਨ ਵਾਲੀ ਨਿਕਲੀ ਆ, ਉਹਨਾਂ ਤੇ ਕਬਜ਼ੇ ਦੇਵੇ ਸਰਕਾਰ, ਇਹ ਮੰਗ ਹੈ ਸਾਡੀ। ਇਸੇ ਤਰ੍ਹਾਂ ਮੰਗ ਹੈਗੀ ਆ ਕਿ ਪੰਜਾਬ ਦੇ ਅੰਦਰ 16,66,000 ਏਕੜ ਜ਼ਮੀਨ ਪਈ ਹੈ।
ਇਸੇ ਤਰ੍ਹਾਂ ਜਾਣੀ ਕਰੋੜਾਂ ਏਕੜ ਜ਼ਮੀਨ ਹੈ ਜਿਹੜੀ ਉਹ ਪੂਰੇ ਹਿੰਦੁਸਤਾਨ ਦੇ ਅੰਦਰ ਪਈ ਹੈ, ਜਿਹਦੇ ਵਿੱਚ ਸਰਕਾਰ ਦਾ ਕੋਈ ਬਹੁਤਾ ਪੈਸਾ ਨਹੀਂ ਲੱਗਦਾ। ਉਹ ਆਬਾਦ ਕਰਕੇ ਜਾਣੀ ਬੇਜ਼ਮੀਨੇ ਅਤੇ ਥੁੜ ਜ਼ਮੀਨੇ ਕਿਸਾਨਾਂ ਤੇ ਮਜ਼ਦੂਰਾਂ 'ਚ ਵੰਡੀ ਜਾ ਸਕਦੀ ਹੈ। ਸਰਕਾਰ ਦਾ ਆਪਦਾ ਕਾਨੂੰਨ ਬਣਿਆ ਹੋਇਆ ਵੀ 17.5 ਏਕੜ ਤੋਂ ਵੱਧ ਕੋਈ ਰੱਖ ਨਹੀਂ ਸਕਦਾਗਾ। 17.5 ਏਕੜ ਤੋਂ ਵੱਧ ਨਿਕਲਦੀਆਂ ਜ਼ਮੀਨਾਂ ਜਿਹੜੀਆਂ ਉਹ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਵੰਡੀਆਂ ਜਾਣ, ਤਾਂ ਕਿ ਲੋਕ ਜਿਹੜਾ ਉਹਨਾਂ ਜ਼ਮੀਨਾਂ ਤੇ ਵਾਹੀ ਕਰ ਸਕਣ, ਉਹਨਾਂ ਤੋਂ ਕਮਾਈ ਕਰ ਸਕਣ ਤੇ ਕਰਜ਼ੇ ਦੇ ਜਾਲ ਚੋਂ ਨਿਕਲ ਸਕਣ। ਅਗਲਾ ਜਿਹੜਾ ਜਾਣੀ ਉੱਥੇ ਡਰਾਫਟ ਭੇਜੇ ਜਾ ਰਹੇ ਆ ਸੈਂਟਰ ਸਰਕਾਰ ਵੱਲੋਂ ਸਟੇਟ ਸਰਕਾਰਾਂ ਨੂੰ, ਜਾਣੀ ਭਗਵੰਤ ਮਾਨ ਸਰਕਾਰ ਤੇ ਜਿੱਥੇ ਕਿਸਾਨ ਇਸ ਗੱਲ ਤੇ ਲੜ ਰਹੇ ਆ, ਅਸੀਂ ਵੀ ਇਹ ਮੰਗ ਕਰਦੇ ਆ ਕਿ ਭਗਵੰਤ, ਇਸ ਮੰਗ ਪੱਤਰ 'ਚ ਵੀ ਹੈਗਾ ਕਿ ਭਗਵੰਤ ਮਾਨ ਸਰਕਾਰ ਜਾਣੀ ਵਿਸ਼ੇਸ਼ ਸੈਸ਼ਨ ਬੁਲਾ ਕੇ ਜਿਹੜੇ ਉਹ ਡਰਾਫਟ ਭੇਜੇ ਆ ਉਹਨਾਂ ਨੂੰ ਰੱਦ ਕਰੇ, ਜਿਹੜੇ ਸੈਂਟਰ ਸਰਕਾਰ ਕਾਨੂੰਨ ਲੈ ਕੇ ਆ ਰਹੀ ਆ। ਉਹਦੇ ਨਾਲ ਸਾਰੇ ਹਰੇਕ ਮਜ਼ਦੂਰ ਦੀ, ਕਿਸਾਨ ਦੀ, ਆ ਜਿਹੜੇ ਬਾਜ਼ਾਰ ਹੈ, ਛੋਟੇ ਦੁਕਾਨਦਾਰ ਹੈਗੇ ਆ, ਰੇਹੜੀਆਂ ਫੜੀਆਂ ਵਾਲੇ ਆ, ਯਾਨੀ ਕਰੋੜਾਂ ਲੋਕਾਂ ਦੀ ਜਿਹੜੀ ਸੰਘੀ ਦੇ ਵਿੱਚ ਉਹਨਾਂ ਨੇ ਹੱਥ ਪਾਉਣਾ ਹੈਗਾ, ਇਹਨਾਂ ਦਾ ਜਿਉਣਾ ਦੁੱਭਰ ਕਰਨਾ ਹੈਗਾ। ਇਸ ਕਰਕੇ ਅਸੀਂ ਇਹ ਸਮਝਦੇ ਕਿ ਉਹ ਕਾਨੂੰਨ ਇਕੱਲੇ ਕਿਸਾਨ ਵਾਸਤੇ ਨਹੀਂ ਹੈਗੇ, ਉਹ ਸਾਰਿਆਂ ਵਾਸਤੇ ਹੀ ਮਾਰੂ ਹੈ। ਅਸੀਂ ਪੰਜਾਬ ਸਰਕਾਰ ਤੋਂ ਇਹ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਮੰਗ ਕਰਦੇ ਹਾਂ ਕਿ ਉਹ ਜਿਹੜਾ ਡਰਾਫਟ ਹੈ ਉਹਨੂੰ ਵੀ ਰੱਦ ਕੀਤਾ ਜਾਵੇ।
ਅੱਜ ਫਿਰ ਮੈਮੋਰੰਡਮ ਕਿਉਂ ਦੇ ਰਹੇ ਤੁਸੀਂ?
ਅੱਜ ਅਸੀਂ SDM Kotkapura ਨੂੰ ਮੈਮੋਰੰਡਮ ਦੇ ਰਹੇ ਹਾਂ ਜੀ ਪੰਜਾਬ ਸਰਕਾਰ ਦੇ ਨਾਮ।
ਤਾਂ ਤੁਸੀਂ ਦੇਖ ਸਕਦੇ ਹੋ, ਖੇਤ ਮਜ਼ਦੂਰ ਯੂਨੀਅਨ ਵੱਲੋਂ ਅੱਜ ਗੁਰਪਾਲ ਨੰਗਲ ਹੈ, ਉਹਨਾਂ ਦੇ ਅਗਵਾਈ ਦੇ ਵਿੱਚ ਅੱਜ SDM ਨੂੰ ਜਿਹੜਾ ਹੈਗਾ ਮੰਗ ਪੱਤਰ ਦਿੱਤਾ ਜਾ ਰਿਹਾ। ਤਾਂ ਦੇਖਣਾ ਹੋਵੇਗਾ ਕਿ ਇਹਨਾਂ ਦੀਆਂ ਰਹਿੰਦੀਆਂ ਮੰਗਾਂ ਜਿਹੜੀਆਂ ਹੈਗੀਆਂ ਕਦੋਂ ਪੂਰੀਆਂ ਹੋਣਗੀਆਂ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਖਜਿੰਦਰ, Lok insaf Tv, ਕੋਟਕਪੂਰਾ।